ਤੇ ਇੱਥੇ ਹੀ ਗੁਰੂ ਸਾਹਿਬ ਜੀ ਦਾ ਮਾਤਾ ਗੁਜਰੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਵਿਛੋੜਾ ਪੈ ਗਿਆ ਸੀ, ਕਿਉਂਕਿ ਉਸ ਟਾਈਮ ਦੇ ਵਿੱਚ ਨਦੀ ਬਹੁਤ ਚੜ੍ਹੀ ਹੋਈ ਸੀ, ਮਤਲਬ ਵੀ ਉਸ ਟਾਈਮ ਨਦੀ ਦਾ ਪਾਣੀ ਬਹੁਤ ਜ਼ਿਆਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਸਫ਼ਰ ਕਰ ਰਹੇ ਹਾਂ ਸਫ਼ਰੇ ਸ਼ਹਾਦਤ। ਤੇ ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਦਰਸ਼ਨ ਕਰੇ ਹੋਣਗੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ, ਜਿੱਥੇ ਗੁਰੂ ਸਾਹਿਬ ਆਪਣੇ ਪਰਿਵਾਰ ਨਾਲ ਰਹਿੰਦੇ ਹੁੰਦੇ ਸੀ, ਤੇ ਉਸ ਕਿਲ੍ਹੇ ਨੂੰ ਮੁਗਲਾਂ ਫੌਜਾਂ ਵੱਲੋਂ ਘੇਰਾ ਪਾਇਆ ਗਿਆ ਸੀ ਤੇ ਸਹੁੰ ਖਾਧੀ ਗਈ ਕਿ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਤੇ ਸਿੰਘਾਂ ਦੀ ਬੇਨਤੀ ਤੋਂ ਬਾਅਦ ਗੁਰੂ ਸਾਹਿਬ ਨੇ ਕਿਲ੍ਹਾ ਛੱਡਤਾ ਸੀ ਤੇ ਉੱਥੋਂ ਗੁਰੂ ਸਾਹਿਬ ਚੱਲੇ ਹੋਏ ਇਸ ਸਥਾਨ ਤੇ ਪਹੁੰਚੇ ਸੀ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਤੇ ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਤੇ ਇੱਥੇ ਹੀ ਸਰਸਾ ਨਦੀ ਆ, ਜਿੱਥੇ ਗੁਰੂ ਸਾਹਿਬ ਜੀ ਦਾ ਪਰਿਵਾਰ ਨੂੰ ਵਿਛੋੜਾ ਪਿਆ ਸੀ। ਤੇ ਤੁਹਾਨੂੰ ਸਾਰੇ ਆਪਾਂ ਸਰਸਾ ਨਦੀ ਦੇ ਦਰਸ਼ਨ ਕਰਾਵਾਂਗੇ ਤੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਤੁਹਾਨੂੰ ਸਾਰਾ ਆਪਾਂ ਇਤਿਹਾਸ ਦੱਸਾਂਗੇ ਸਾਰਾ Gurdwara sahib ਦਾ। ਤੇ ਆਪਾਂ ਸਫ਼ਰ ਕਰ ਰਹੇ ਹਾਂ ਸਫ਼ਰੇ ਸ਼ਹਾਦਤ, ਤੇ ਚੱਲਦੇ ਹਾਂ, ਤੁਹਾਨੂੰ Gurdwara sahib ਦੇ ਆਪਾਂ ਦਰਸ਼ਨ ਕਰਾਉਣੇ ਆ। ਲਓ ਜੀ, ਆਪਾਂ ਖੜੇ ਹਾਂ ਰੋਡ ਦੇ ਉੱਤੇ ਜਿਹੜਾ ਕਿ ਰੋਪੜ ਤੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾ ਰਿਹਾ, ਤੇ ਇੱਥੇ ਬੋਰਡ ਲੱਗਿਆ ਹੋਇਆ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਤੇ ਆਹ ਰਸਤਾ ਜਾਂਦਾ ਜੀ Gurdwara sahib ਨੂੰ। ਤੇ ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ ਇਤਿਹਾਸ ਦੱਸਾਂਗੇ ਤੇ ਬਾਕੀ ਸਾਰੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ।
ਤੇ ਐਵੇਂ ਦਾ ਰਸਤਾ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ, ਉਹ ਐਵੇਂ ਦਾ ਰਸਤਾ। ਤੇ ਆਪਾਂ ਚੱਲਦੇ ਹਾਂ, ਤੁਹਾਨੂੰ Gurdwara sahib ਦੇ ਸਾਰੇ ਆਪਾਂ ਦਰਸ਼ਨ ਕਰਾਵਾਂਗੇ ਤੇ ਨਾਲੇ ਤੁਹਾਨੂੰ ਸਾਰਾ ਆਪਾਂ ਉੱਥੇ ਇਤਿਹਾਸ ਦੱਸਾਂਗੇ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਚੱਲਦੇ ਹਾਂ, ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਉਣੇ। ਲਓ ਜੀ, ਚੱਲਦੇ ਹਾਂ ਉੱਪਰ ਤੇ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ Gurdwara sahib ਦੇ। ਤੇ ਬਾਕੀ ਸਾਰਾ ਜੋ ਇਤਿਹਾਸ ਆ ਉਹ ਇੱਥੇ ਲਿਖ ਕੇ ਦੱਸਿਆ ਗਿਆ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ।
ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਇਸ ਸਥਾਨ 'ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਅੰਮ੍ਰਿਤ ਵੇਲੇ ਇੱਥੇ ਪਹੁੰਚੇ। ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਵਹੀਰਾਂ ਨੇ ਕੀਰਤਪੁਰ ਸਾਹਿਬ ਪਾਰ ਕੀਤਾ। ਭਾਈ ਤਾਰ ਤੇ ਪਹਾੜੀ ਰਾਜੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹੱਲਾ ਕਰ ਦਿੱਤਾ। ਸ਼ਾਹੀ ਟਿੱਬਾ ਤੇ ਭਾਈ ਉਦੇ ਸਿੰਘ 50 ਸਿੰਘਾਂ ਦੇ ਜਥੇ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀ ਪਾ ਗਏ। ਸਰਸਾ ਨਦੀ ਦੇ ਕੰਢੇ ਮਾਤਾ ਗੁਜਰ ਜੀ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਜੀ ਤੇ ਸਾਹਿਬ ਫਤਿਹ ਸਿੰਘ ਜੀ ਨਾਲ ਸਰਸਾ ਨਦੀ ਪਾਰ ਕੀਤੀ। ਗੁਰੂ ਸਾਹਿਬ ਜੀ ਨਾਲ ਆ ਰਹੀਆਂ ਫੌਜਾਂ ਨੂੰ ਰੋਕਣ ਲਈ ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਜੀ ਨੂੰ ਸਰਸਾ ਨਦੀ ਕੰਢੇ ਮੁਗਲਾਂ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਕੀਤਾ। ਗੁਰੂ ਜੀ ਨੇ ਸਿੰਘਾਂ ਦੇ ਜਥੇ ਨਾਲ ਇਹ ਕੋਟਲਾ ਨਿਹੰਗ ਖਾਂ ਵੱਲ ਚਲੇ ਗਏ। ਸਰਸਾ ਕੰਢੇ ਤੇ ਹੋਈ ਘਮਸਾਨ ਦੀ ਜੰਗ ਵਿੱਚ ਭਾਈ ਜੀਵਨ ਜੀ ਨੇ ਮੈਦਾਨੇ ਜੰਗ ਵਿੱਚ ਆਪਣੇ ਆਖਰੀ ਸਵਾਸ ਤੱਕ ਮੁਗਲਾਂ ਫੌਜਾਂ ਨੂੰ ਅੱਗੇ ਵਧਣ ਨਹੀਂ ਦਿੱਤਾ। ਦੁਸ਼ਮਣ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਵੱਜਣ ਨਾਲ ਸ਼ਹੀਦੀ ਪ੍ਰਾਪਤ ਕਰ ਗਏ। ਤੇ ਇਹ ਸਾਰਾ ਜੋ ਇਤਿਹਾਸ Gurdwara sahib ਦਾ ਇੱਥੇ ਲਿਖ ਕੇ ਦੱਸਿਆ ਗਿਆ, ਮੈਂ ਤੁਹਾਨੂੰ ਸਾਰਾ ਇਤਿਹਾਸ ਪੜ੍ਹ ਕੇ ਸੁਣਾਤਾ। ਬਾਕੀ ਤੁਸੀਂ ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਕੇ ਵੀ ਜਿਹੜਾ ਸਾਰਾ ਇਤਿਹਾਸ ਪੜ੍ਹ ਸਕਦੇ ਹੋ।
ਤੇ ਚੱਲਦੇ ਹਾਂ, ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ। ਇਸ ਸਥਾਨ ਤੇ ਗੁਰੂ ਸਾਹਿਬ ਜੀ ਦਾ ਪਰਿਵਾਰ ਨੂੰ ਵਿਛੋੜਾ ਪਿਆ ਸੀ। ਵਾਹਿਗੁਰੂ। ਲਓ ਵੀ, ਇਹ ਸਥਾਨ ਵੀ ਕਾਫੀ ਉੱਚੀ ਜਗ੍ਹਾ ਦੇ ਉੱਤੇ ਬਣਿਆ ਹੋਇਆ, ਜਿਵੇਂ ਇਹ ਪੌੜੀਆਂ ਜਾਂਦੀਆਂ ਨੇ।
ਲਓ ਜੀ, ਬਿਲਕੁਲ ਆਪਾਂ ਉੱਪਰ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ। ਲਓ ਜੀ, ਤੇ ਉਸ ਟਾਈਮ ਤਾਂ ਇਹ ਸਾਰਾ ਜੰਗਲ ਹੁੰਦਾ ਹੋਊਗਾ ਤੇ ਜਿਵੇਂ ਆਹ ਦਰਖਤ ਦੇਖ ਸਕਦੇ ਹੋ ਨਾ, ਇਹ ਸਾਰਾ ਉਸ ਟਾਈਮ ਜੰਗਲ ਹੁੰਦਾ ਹੋਊਗਾ। ਹੁਣ ਤਾਂ ਕਾਫੀ ਇੱਧਰ ਰੋਡ ਨਿਕਲ ਗਿਆ, ਕਾਫੀ ਵਸੋਂ ਹੋ ਗਈ ਨਾ ਹੁਣ ਤਾਂ ਬਹੁਤ ਜ਼ਿਆਦਾ। ਲਓ ਜੀ, ਤੇ ਇਹ ਸਥਾਨ ਵੀ ਨਾ Gurdwara sahib ਕਾਫੀ ਉੱਚੇ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਪਾਂ ਕਾਫੀ ਉੱਪਰ ਆ ਗਏ ਤੇ ਆਹ ਪੌੜੀਆਂ ਆਉਂਦੀਆਂ ਨੇ ਤੇ ਫਿਰ ਆਪਾਂ ਚੱਲਾਂਗੇ ਸਰਸਾ ਨਦੀ ਵੱਲ, ਜਿੱਥੇ ਗੁਰੂ ਸਾਹਿਬ ਦਾ ਵਿਛੋੜਾ ਪਿਆ ਤੀ ਪਰਿਵਾਰ ਨਾਲੋਂ, ਜਿੱਥੇ ਮੁਗਲ ਫੌਜਾਂ ਨੇ ਉਹਨਾਂ 'ਤੇ ਹਮਲਾ ਕਰਤਾ ਤੀ ਤੇ ਉੱਥੋਂ ਪਰਿਵਾਰ ਨੂੰ ਗੁਰੂ ਸਾਹਿਬ ਦਾ ਵਿਛੋੜਾ ਪੈ ਗਿਆ ਤੀ। ਤੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਣੇ ਆ ਦਰਬਾਰ ਸਾਹਿਬ ਦੇ।
ਤੇ ਦਰਬਾਰ ਸਾਹਿਬ ਦੇ ਅੰਦਰ ਖੁਦਾਈ ਸਮੇਂ ਨਿਕਲੀਆਂ ਆ ਵਸਤਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ, ਜਿਵੇਂ ਖੰਡਾ ਹੋ ਗਿਆ, ਗੜਵਾ ਹੋ ਗਿਆ ਤੇ ਕਿਰਪਾਨ ਹੋ ਗਈ। ਤੇ ਕਰੋ ਜੀ ਦਰਸ਼ਨ। ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਸਰਸਾ ਨਦੀ ਵੱਲ ਤੇ ਤੁਹਾਨੂੰ ਸਾਰੀ ਸਰਸਾ ਨਦੀ ਆਪਾਂ ਦਿਖਾਵਾਂਗੇ। ਤੇ ਉਸ ਟਾਈਮ ਤਾਂ ਸਰਸਾ ਨਦੀ ਕਹਿੰਦੇ ਬਹੁਤ ਚੜ੍ਹੀ ਹੋਈ ਸੀ, ਮਤਲਬ ਕਿ ਬਹੁਤ ਪਾਣੀ ਸੀ, ਤੇ ਹੁਣ ਤਾਂ ਮਤਲਬ ਇੰਨਾ ਪਾਣੀ ਹੈ ਨਹੀਂ। ਤੇ ਬਾਕੀ ਚੱਲਦੇ ਹਾਂ, ਪਹਿਲਾਂ ਤੁਸੀਂ ਦਰਸ਼ਨ ਕਰੋ ਜੀ।
ਤੇ ਜਿਵੇਂ ਆਪਾਂ ਤੁਹਾਨੂੰ ਇਸ Gurdwara sahib ਦਾ ਜੋ ਸਾਰਾ ਇਤਿਹਾਸ ਆ ਉਹ ਦੱਸਿਆ, ਤੇ ਹੁਣ ਆਪਾਂ ਚੱਲਾਂਗੇ ਇੱਥੋਂ ਸਰਸਾ ਨਦੀ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਸਰਸਾ ਨਦੀ, ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਨਾਲ ਵਿਛੋੜਾ ਪਿਆ ਤੀ, ਕਿਉਂਕਿ ਮੁਗਲਾਂ ਨੇ ਝੂਠੀਆਂ ਸਹੁੰਆਂ ਖਾਧੀਆਂ ਤੀਆਂ ਵੀ ਤੁਸੀਂ ਗੁਰੂ ਸਾਹਿਬ ਕਿਲ੍ਹਾ ਛੱਡ ਦਿਓ, ਤੁਹਾਡੇ 'ਤੇ ਹਮਲਾ ਨਹੀਂ ਕਰਾਂਗੇ। ਤੇ ਉਸ ਤੋਂ ਬਾਅਦ ਸਿੰਘਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਆਪਾਂ ਨੂੰ ਕਿਲ੍ਹਾ ਛੱਡ ਦੇਣਾ ਚਾਹੀਦਾ। ਤੇ ਉਸ ਤੋਂ ਬਾਅਦ ਝੂਠੀਆਂ ਸਹੁੰਆਂ ਖਾਣ ਤੋਂ ਬਾਅਦ ਵੀ ਉਹਨਾਂ ਨੇ ਗੁਰੂ ਸਾਹਿਬ 'ਤੇ ਹਮਲਾ ਕਰਤਾ ਤੀ। ਤੇ ਇੱਥੋਂ ਹੀ ਸਰਸਾ ਨਦੀ ਥੋੜ੍ਹੀ ਦੂਰੀ 'ਤੇ ਆ। ਤੇ ਚੱਲਦੇ ਹਾਂ, ਤੁਹਾਨੂੰ ਆਪਾਂ ਹੁਣ ਸਰਸਾ ਨਦੀ ਦੇ ਵੱਲ ਲੈ ਕੇ ਚੱਲਦੇ ਹਾਂ ਤੇ ਉੱਥੇ ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਵਾਂਗੇ ਤੇ ਬਾਕੀ ਜੋ ਅੱਗੇ ਦਾ ਇਤਿਹਾਸ ਆ ਉੱਥੇ ਦੱਸਾਂਗੇ। ਤੇ ਆਹ ਦੇਖੋ, ਕੁਝ ਟਿੱਬੇ ਨਾ ਉੱਦਾਂ ਹੀ ਪਏ ਨੇ, ਉਸ ਟਾਈਮ ਦੇ ਟਿੱਬੇ ਹੁੰਦੇ ਸੀ ਨਾ। ਤੇ ਆਹ ਦੇਖੋ ਇੱਧਰ ਉੱਦਾਂ ਹੀ ਪਏ ਨੇ। ਲਓ ਜੀ, ਤੇ ਕੁਛ ਕੁ ਜਗ੍ਹਾ ਇੱਧਰ ਵਰਤੋਂ 'ਚ ਸਹੀ ਕਰ ਲਈ, ਬਾਕੀ ਮਗਰ ਤੁਸੀਂ ਦੇਖ ਸਕਦੇ ਹੋ ਟਿੱਬੇ ਟਿੱਬੇ ਉੱਕਣੀ ਪਏ ਨੇ। ਤੇ ਪਿੱਛੇ ਵੀ ਜਦੋਂ ਅਨੰਦਪੁਰ ਸਾਹਿਬ ਤੋਂ ਆਉਂਦੇ ਤਾਂ ਕਾਫੀ ਤੁਹਾਨੂੰ ਵੱਡੇ ਵੱਡੇ ਟਿੱਬੇ ਜਿਹੜੇ ਉਹ ਦੇਖਣ ਨੂੰ ਮਿਲ ਜਾਣਗੇ। ਤੇ ਰੋਡ ਵੀ ਤੁਹਾਨੂੰ ਨਾ ਐਂ ਢਲਾਣ ਆਊ, ਕਿਤੇ ਚੜ੍ਹਾਈ, ਕਿਤੇ ਨੀਵਾਂ, ਕਿਤੇ ਉੱਚਾ, ਇੱਦਾਂ ਦਾ ਤੁਹਾਨੂੰ ਰੋਡ ਦੇਖਣ ਨੂੰ ਮਿਲ, ਕਿਉਂਕਿ ਸਾਰਾ ਪਹਾੜੀ ਏਰੀਆ ਸੀ। ਤੇ ਬਾਕੀ ਇੱਧਰ Gurdwara sahib ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਲਓ ਜੀ, ਤੇ ਚੱਲਦੇ ਹਾਂ ਹੁਣ ਆਪਾਂ ਸਰਸਾ ਨਦੀ ਵੱਲ ਚੱਲਦੇ ਹਾਂ।
ਲਓ ਜੀ, ਸਫਰੇ ਸ਼ਹਾਦਤ ਦੇ ਵਿੱਚ ਆਪਾਂ ਹੁਣ ਪਹੁੰਚੇ ਹਾਂ ਸਰਸਾ ਨਦੀ ਤੇ। ਆਹ ਤੁਸੀਂ ਦੇਖ ਸਕਦੇ ਹੋ ਮਗਰ ਨਦੀ ਆ, ਤੇ ਇੱਥੇ ਹੀ ਗੁਰੂ ਸਾਹਿਬ ਜੀ ਦਾ ਮਾਤਾ ਗੁਜਰੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਵਿਛੋੜਾ ਪੈ ਗਿਆ ਸੀ, ਕਿਉਂਕਿ ਉਸ ਟਾਈਮ ਦੇ ਵਿੱਚ ਨਦੀ ਬਹੁਤ ਚੜ੍ਹੀ ਹੋਈ ਸੀ, ਮਤਲਬ ਵੀ ਉਸ ਟਾਈਮ ਨਦੀ ਦਾ ਪਾਣੀ ਬਹੁਤ ਜ਼ਿਆਦਾ ਸੀ। ਤੇ ਬਾਕੀ ਆਪਾਂ ਤੁਹਾਨੂੰ ਨਦੀ ਦਿਖਾਉਂਦੇ ਆ, ਸਾਰੇ ਦਰਸ਼ਨ ਕਰਾਉਂਦੇ ਆ, ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਅਗਲੇ Gurdwara sahib ਲੈ ਕੇ ਆਵਾਂਗੇ ਜਿੱਥੇ ਮਾਤਾ ਗੁਜਰੀ ਸਾਹਿਬਜ਼ਾਦੇ ਜੀ ਨੇ ਪਹਿਲੀ ਰਾਤ ਕੱਟੀ ਸੀ। ਤੇ ਬਾਕੀ ਤੁਸੀਂ ਦਰਸ਼ਨ ਕਰੋ।
ਲਓ ਜੀ, ਹੁਣ ਤੁਸੀਂ ਜਿਹੜੀ ਸਾਹਮਣੇ ਨਦੀ ਦੇਖ ਰਹੇ ਹੋ, ਇਹ ਹੈ ਨਦੀ ਸਰਸਾ ਨਦੀ। ਆਪਾਂ ਨਦੀ ਦੇ ਬਿਲਕੁਲ ਉੱਪਰ ਖੜ੍ਹੇ ਹਾਂ ਤੇ ਬਹੁਤ ਵੱਡੀ ਇਹ ਨਦੀ ਆ, ਬਹੁਤ ਚੌੜੀ ਨਦੀ ਆ। ਤੇ ਇਸ ਨਦੀ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਪਣੇ ਪਰਿਵਾਰ ਨੂੰ ਵਿਛੋੜਾ ਪਿਆ ਸੀ, ਕਿਉਂਕਿ ਉਸ ਟਾਈਮ ਇਹ ਨਦੀ ਬਹੁਤ ਚੜ੍ਹੀ ਹੋਈ ਸੀ। ਇਹ ਨਦੀ ਦਾ ਪਾਣੀ ਦਾ ਲੈਵਲ ਉਸ ਟਾਈਮ ਬਹੁਤ ਉੱਚਾ ਸੀ, ਤਾਂ ਇਸ ਨਦੀ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਨੂੰ ਵਿਛੜ ਗਏ ਸੀ। ਬਾਕੀ ਸਾਰਾ ਤੁਹਾਨੂੰ ਆਪਾਂ ਇਤਿਹਾਸ ਦੱਸਤਾ, ਜਿਵੇਂ Gurdwara sahib ਵੀ ਲਿਖਿਆ ਸੀ, ਸਾਰਾ ਇਤਿਹਾਸ ਤੁਹਾਨੂੰ ਆਪਾਂ ਦੱਸਤਾ ਜੀ।
ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਕਰਾਇਆ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਸਰਸਾ ਨਦੀ, ਜਿੱਥੇ ਗੁਰੂ ਸਾਹਿਬ ਜੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਵਿਛੜ ਗਏ ਸੀ, ਕਿਉਂਕਿ ਮੁਗਲਾਂ ਨੇ ਸਹੁੰ ਖਾਧੀ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਵੀ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਪਰ ਉਹਨਾਂ ਨੇ ਇਸ ਨਦੀ ਤੇ ਆ ਕੇ ਹਮਲਾ ਕਰਤਾ ਸੀ। ਤੇ ਉਸ ਟਾਈਮ ਇਹ ਨਦੀ ਬਹੁਤ ਚੜ੍ਹੀ ਹੁੰਦੀ ਸੀ, ਮਤਲਬ ਕਿ ਬਹੁਤ ਪਾਣੀ ਸੀ ਨਦੀ ਦੇ ਵਿੱਚ ਉਸ ਟਾਈਮ। ਤੇ ਠੀਕ ਹੈ ਜੀ, ਸਫਰੇ ਸ਼ਹਾਦਤ ਨਾਲ ਬਣੇ ਰਹਿਣਾ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।